ਹੈਗੇ ਆ ਕੁਛ ਅਨਸਰ ਗੰਦੇ ਜਿਹੜੇ ਇਹਨਾਂ ਤੇ ਕਰਵਾ ਰਹੇ ਆ, ਪਰ ਮੈਂ ਇਹੋ ਕਵਾਂਗੀ ਕਿ ਜਿੱਦਾਂ ਦੇ ਇਹ ਇਨਸਾਨ ਆ, ਜਿੱਦਾਂ ਦੀ ਇਹਨਾਂ ਨੂੰ ਮਤਲਬ ਕਿ ਚਾਹੀਦਾ ਵਾ, ਵੋਟ ਬਹੁਤ ਆ ਇਹਨਾਂ ਦੇ ਮਗਰ। ਹੁਣ ਤੁਹਾਨੂੰ ਪਤਾ ਵੀ ਦੇਖ ਕੇ ਸਰਕਾਰਾਂ ਫਿਰ ਬਰਦਾਸ਼ਤ ਨਹੀਂ ਕਰਦੀਆਂ ਇਹ ਚੀਜ਼ਾਂ। ਤੇ ਜੋ ਵੀ ਕਰਵਾ ਰਿਹਾ, ਮੈਂ ਤੇ ਸਿੱਧੀ ਹੀ ਸਿੱਧੀ ਕਵਾਂਗੀ, ਹਰਮੀਤ ਕਰਵਾ ਰਿਹਾ। ਤੇ
ਹਰਮੀਤ ਸਿੰਘ ਸੰਧੂ ਦੀ ਗੱਲ ਕਰ ਰਹੇ ਹੋ, ਜਿਹੜੇ ਅ, ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ?
ਇਹ ਪਹਿਲਾਂ ਵੀ ਸੀ ਤੇ ਪਹਿਲਾਂ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ। ਜਦੋਂ ਇਹ ਅਕਾਲੀ ਦਲ 'ਚ ਸੀ, ਅਸੀਂ ਕਾਂਗਰਸ 'ਚ ਹਾਂ, ਉਦੋਂ ਵੀ ਸਾਨੂੰ ਧਮਕੀਆਂ ਮਿਲੀਆਂ ਸੀ। ਅਸੀਂ ਉਦੋਂ ਵੀ ਖਬਰ ਲਵਾਈ ਸੀ ਬਾਈ।
ਕੌਣ ਦਿੰਦਾ ਸੀ ਧਮਕੀਆਂ ਉਦੋਂ?
ਸਟੇਟ ਤੇ ਆਣ ਕੇ ਸਾਡੇ ਪਿੰਡ 'ਚ ਕੀਤੀ ਸੀ ਅ, ਅ, ਰੈਲੀ। ਰੈਲੀ ਤੇ ਕਿਹਾ ਸੀ, ਤੁਸੀਂ ਵੇਖ ਲਿਓ ਪੁਰਾਣੀ ਵੀਡੀਓ ਕੱਢ ਕੇ, ਵਿਸ਼ਾਮ ਸਿੰਘ ਮੈਨੂੰ ਜਿੱਤ ਲੈਣ ਦੇ, ਫਿਰ ਤੇਰੇ ਮੈਂ ਚੁਕਾਊਂਗਾ ਬ- ਜੁੱਲੀ।
ਹਰਮੀਤ ਸਿੰਘ ਸੰਧੂ ਨੇ ਕਿਹਾ ਸੀ?
ਹਾਂਜੀ, ਕਿਹਾ ਸੀ।
ਉਦੋਂ ਅਕਾਲੀ ਦਲ ਦੇ ਵਿੱਚ ਸੀ?
ਅਸੀਂ ਉਦੋਂ ਕਾਂਗਰਸ ਦੇ।
ਕਾਂਗਰਸ ਸੀ, ਹਰਮੀਤ ਸਿੰਘ ਸੰਧੂ ਅਕਾਲੀ ਦਲ।
ਅਕਾਲੀ ਦਲ ਸੀ, ਹਾਂ। ਉਦੋਂ ਵੀ ਇਹਨਾਂ ਕਿਹਾ ਸੀ ਕਿ ਮੈਂ ਤੇਰੀ ਢਿੰਡ ਫੂੜੀ ਚੁਕਾਊਂਗਾ, ਜਿਹੜੇ ਤੇਰੇ ਨਾਲ ਚੱਲਦੇ ਉਹਨਾਂ ਦੀ ਵੀ ਚੁਕਾਊਂਗਾ।
ਤੇ ਤੁਸੀਂ ਫਿਰ ਅਕਾਲੀ ਦਲ ਚ ਆ ਗਏ, ਡਰਦੇ ਹੀ ਅਕਾਲੀ ਦਲ ਚ ਆਉਣਾ ਪਿਆ ਤੁਹਾਨੂੰ, ਕਾਰਨ ਕੀ ਸੀ?
ਫਿਰ ਵੇਖੋ ਜੀ, ਜਦੋਂ ਅਸੀਂ ਜਿੱਤ ਗਏ ਤੇ ਸਾਨੂੰ ਜਦੋਂ ਸਪੋਰਟ ਮਿਲੀ ਆ ਅਕਾਲੀ ਦਲ ਦੀ, ਤੁਹਾਨੂੰ ਪਤਾ ਹੀ ਹੈ ਕਿ ਲੀਡਰ ਨਹੀਂ ਛੱਡਦੇ ਫਿਰ ਇਦਾਂ ਦੇ, ਫਿਰ ਅਸੀਂ ਇੱਧਰ ਆ ਗਏ ਹਨ।
ਡਰ ਦਾ ਕਾਰਨ ਅਕਾਲੀ ਦਲ ਚ ਆਉਣਾ ਪਿਆ ਤੁਹਾਨੂੰ ਕਿ ਡਰ?
ਡਰ ਕਾਰਨ ਲਾ ਲਓ ਜਾਂ ਉਹਨਾਂ ਦੀ ਆਪਣੀ ਸੋਚ ਸੀ, ਉਹ ਕਹਿੰਦੇ ਆਪਾਂ ਇੱਧਰ ਚੱਲਣਾ। ਸਾਡਾ ਪਰਿਵਾਰ ਬਹੁਤ ਵੱਡਾ, ਸਾਡੀਆਂ ਆਪਣੀਆਂ ਹੀ ਬਹੁਤ ਵੋਟਾਂ ਮੁਰਾਦਪੁਰੇ 'ਚ, ਤੇ ਇਸ ਕਰਕੇ ਅਸੀਂ ਫਿਰ ਜਿੱਧਰ ਜ- ਭਾਜੀ ਹੁਣਾਂ ਕਿਹਾ ਸੀ ਉੱਧਰ ਹੀ ਨਾਲ।